ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ 2024 ਦੇ ਵਿੱਚ ਨਾ ਤੁਸੀਂ ਕਰੋੜਪਤੀ ਹੋਵੋਗੇ, ਕਰੋੜਪਤੀ। ਜੋ ਤੁਹਾਡੇ ਸੁਪਨੇ ਆ ਨਾ, ਤੁਹਾਡੇ ਸਾਰੇ ਸੁਪਨੇ ਪੂਰੇ ਹੋਣਗੇ। ਜਿਹੜੀ ਵੀ ਤੁਸੀਂ 10 ਮਹੀਨੇ ਪਏ, 10 ਮਹੀਨੇ, 10 ਮਹੀਨੇ ਬਹੁਤ ਹੁੰਦੇ ਨੇ, ਬਹੁਤ ਜ਼ਿਆਦਾ। ਦਿਮਾਗ ਨੂੰ ਇੰਡੀਕੇਟਰ ਮਿਲਦਾ ਰਹੇ, ਯਾਰ ਮੈਂ 2024 ਦੇ ਵਿੱਚ ਕਰੋੜਪਤੀ ਬਣਨਾ, ਕਰੋੜਪਤੀ ਬਣਨਾ, ਕਰੋੜਪਤੀ ਬਣਨਾ। ਦੇਖੋ, ਗਾਈਡ ਕਰਨਾ, ਤੁਹਾਨੂੰ ਸਿਖਾਉਣਾ ਉਹ ਮੇਰਾ ਕੰਮ ਆ, ਅੱਗੇ ਸਿੱਖਣਾ ਨਹੀਂ ਸਿੱਖਣਾ ਉਹ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ। ਮੈਂ ਜਦੋਂ ਤੱਕ ਤੁਸੀਂ ਕੰਮ ਹੀ ਨਹੀਂ ਸ਼ੁਰੂ ਕੀਤਾ ਹੈਗਾ ਤਾਂ ਤੁਸੀਂ ਪੈਸੇ ਕਿੱਥੋਂ ਤੁਹਾਨੂੰ ਆ ਜਾਣਗੇ? ਸਭ ਤੋਂ ਪਹਿਲਾਂ ਕੰਮ ਆ ਸਾਡਾ ਵੀ ਅਸੀਂ ਕੰਮ ਸ਼ੁਰੂ ਕਰੀਏ। ਯਾਰ ਤੁਸੀਂ ਐਕਸ਼ਨ ਤਾਂ ਲਓ ਨਾ, ਤੁਸੀਂ ਕੰਮ ਤਾਂ ਸ਼ੁਰੂ ਕਰੋ। ਪੈਸਾ ਤੋਂ ਬਿਨਾਂ ਕਿਸੇ ਦੀ ਗੱਡੀ ਨਹੀਂ ਚੱਲਦੀ ਹੈਗੀ, ਠੀਕ ਆ। ਇਸ ਲਈ ਦੇਖੋ, ਤੁਸੀਂ ਆਪਣਾ ਇੱਕ ਐਮ ਬਣਾ ਲਓ 2024। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਆ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਭੀ ਕਰ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿਰਫ ਇਹੀ ਦੱਸਾਂਗਾ ਕਿ ਤੁਸੀਂ ਮਤਲਬ ਵੀ ਜ਼ਿੰਦਗੀ ਦੇ ਵਿੱਚ ਆਪਣੀ 'ਚ ਕਿਉਂ ਨਹੀਂ ਸਫਲ ਹੁੰਦੇ ਹੈਗੇ। ਕਿਉਂਕਿ ਦੇਖੋ, ਟੈਲੈਂਟ ਸਾਡੇ ਸਾਰਿਆਂ ਦੇ ਵਿੱਚ ਹੈਗਾ ਵਾ, ਸਾਨੂੰ ਸਾਰਾ ਕੁਝ ਕਰਨਾ ਆਉਂਦਾ ਵਾ। ਅਸੀਂ ਕੀ ਆ, ਅਸੀਂ ਸਿਰਫ ਦੋ ਚੀਜ਼ਾਂ ਕਰਕੇ ਅਸੀਂ ਪਿੱਛੇ ਰਹਿ ਜਾਂਦੇ ਹਾਂ। ਇੱਕ ਨੰਬਰ ਇੱਕ ਹੈਗੀ ਆ ਸੰਗ। ਸਾਨੂੰ ਸੰਗ ਲੱਗਦੀ ਆ ਵੀ ਸਾਨੂੰ ਡਰ ਲੱਗਦਾ, ਆਪਾਂ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਡਰ, ਡਰ ਵੀ ਕਹਿ ਦਿੰਦੇ, ਸੰਗ ਵੀ ਕਹਿ ਦਿੰਦੇ ਹਾਂ। ਡਰ ਜਿਹੜਾ ਹੁੰਦਾ ਵਾ ਉਹ ਸਾਡੇ ਅੰਦਰ ਆ ਵਾ। ਸਾਨੂੰ ਐਂ ਆ ਵੀ ਯਾਰ ਜੇ ਮੈਂ ਇਹ ਵੀਡੀਓ ਬਣਾਉਣ ਲੱਗ ਗਿਆ ਜਾਂ ਮੈਂ ਮਤਲਬ ਵੀ ਕੁਛ ਕੰਮ ਕਰਨ ਲੱਗ ਗਿਆ ਵੀ ਜਿਹੜੇ ਮੇਰੇ ਨਾਲ ਦੇ ਨੇ ਲੋਕ ਨੇ ਉਹ ਕੀ ਕਹਿਣਗੇ, ਮੇਰੇ ਰਿਸ਼ਤੇਦਾਰ ਕੀ ਕਹਿਣਗੇ ਜਾਂ ਕੁਛ ਵੀ, ਸਾਨੂੰ ਸਾਰਿਆਂ ਨੂੰ ਇਹ ਚੀਜ਼ ਦਾ ਸਾਨੂੰ ਡਰ ਹੈਗਾ ਹੀ ਹੈਗਾ ਵਾ। ਅਸੀਂ ਤਾਂ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਕੰਮ ਨਹੀਂ ਕਰਦੇ ਹੈਗੇ, ਵੀਡੀਓ ਨਹੀਂ ਬਣਾਉਂਦੇ ਹੈਗੇ ਅਸੀਂ, ਸਾਨੂੰ ਉਹ ਚੀਜ਼ ਦਾ ਡਰ ਵਾ। ਦੇਖੋ, ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਤੋਂ ਉੱਤੋਂ ਬਹੁਤ ਹੀ ਸਾਰਾ ਪੈਸਾ ਕਮਾਇਆ ਜਾ ਰਿਹਾ ਵਾ। ਦੇਖੋ, ਜਿਹੜਾ ਪੈਸਾ ਵਾ ਉਹ ਸਾਡੇ ਸਾਰਿਆਂ ਦੀ ਜ਼ਰੂਰਤ ਆ। ਅਗਰ ਮੰਨ ਲਓ ਤੁਸੀਂ ਪ੍ਰਾਈਵੇਟ ਵੀ ਜੋਬ ਕਰਦੇ ਹੋ, ਗੌਰਮੈਂਟ ਜੋਬ ਕਰਦੇ ਹੋ, ਜਾਂ ਕਿ ਤੁਸੀਂ ਬਾਹਰ ਜਾ ਰਹੇ ਹੋ ਆਪਣੇ ਦੇਸ਼ ਨੂੰ ਛੱਡ ਕੇ, ਆਪਣੇ ਮਾਂ ਪਿਓ ਨੂੰ ਛੱਡ ਕੇ ਤੁਸੀਂ ਬਾਹਰਲੀ ਕੰਟਰੀਆਂ ਦੇ ਵਿੱਚ ਵੀ ਤੁਸੀਂ ਜਾ ਰਹੇ ਹੋ, ਤਾਂ ਤੁਸੀਂ ਕਿਉਂ ਜਾ ਰਹੇ ਹੋ? ਸਿਰਫ ਪੈਸਾ ਕਮਾਉਣ ਹੀ ਜਾ ਰਹੇ ਹੋ। ਇਸ ਤੋਂ ਬਾਅਦ ਤਾਂ ਹੋਰ ਤਾਂ ਕੁਝ ਨਹੀਂ ਕਮਾ ਰਹੇ। ਪੈਸਾ ਤਾਂ ਤੁਸੀਂ ਇੱਥੇ ਰਹਿ ਕੇ ਵੀ ਕਮਾ ਸਕਦੇ ਹੋ। ਤੁਸੀਂ ਸੋਸ਼ਲ ਮੀਡੀਆ ਹੋ ਗਿਆ ਜੀ। ਸੋ ਮੈਂ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਇਹੋ ਜਿਹੇ ਮਤਲਬ ਵੀ ਆਈਡੀਆ ਬਾਰੇ ਦੱਸਦਾ ਰਹਿੰਦਾ ਵਾ ਜੀ, ਤੁਸੀਂ ਇਹ ਚੀਜ਼ਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ, ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਬਟ ਸਾਡੀ ਆਦਤ ਕੀ ਆ, ਅਸੀਂ ਮਤਲਬ ਵੀ ਐਕਸ਼ਨ ਨਹੀਂ ਕਰਦੇ, ਕੋਈ ਅਸੀਂ ਐਕਸ਼ਨ ਨਹੀਂ ਲੈਂਦੇ ਹੈਗੇ। ਅਸੀਂ ਕਹਿ ਦਿੰਦੇ ਹਾਂ ਵੀ ਯਾਰ ਛੱਡ ਯਾਰ, ਅਸੀਂ ਫੇਰ ਕਰਾਂਗੇ, ਅਗਲੇ ਦਿਨ ਕਰ ਲਾਂਗੇ, ਹੈ ਨਾ। ਸੋ ਕਹਿੰਦੇ ਵੀ ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਭੀ ਕਰ। ਤੁਸੀਂ ਕਹਿੰਦੇ ਵੀ ਮਤਲਬ ਵੀ ਕੱਲ੍ਹ ਨੂੰ ਛੱਡੋ ਪਰਾਂ, ਤੁਸੀਂ ਆਹ ਜਿਹੜਾ ਕੰਮ ਤੁਸੀਂ ਅੱਜ ਹੀ ਸ਼ੁਰੂ ਕਰੋ। ਤੁਸੀਂ ਅਗਰ ਸ਼ੁਰੂ ਤਾਂ ਕਰੋ ਨਾ, ਅਗਰ ਤੁਸੀਂ ਸ਼ੁਰੂ ਹੀ ਨਹੀਂ ਕਰੋਗੇ ਤਾਂ ਤੁਸੀਂ ਪੈਸੇ ਕਿਵੇਂ ਕਮਾ ਲਓਗੇ? ਮੈਨੂੰ ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਹੜੇ ਮੈਨੂੰ ਫੋਨ ਕਰਦੇ ਨੇ, ਪੁੱਛਦੇ ਨੇ, ਮੈਸੇਜ ਵੀ ਕਰਦੇ ਨੇ, ਹੈ ਨਾ। ਤੁਸੀਂ ਵੀਡੀਓ ਦੇ ਥੱਲੇ ਦੇਖਿਆ ਵੀ ਹੋਣਾ, ਕਮੈਂਟ ਵੀ ਕਰਦੇ ਨੇ। ਉਹ ਪੁੱਛਦੇ ਨੇ ਕਿ ਵੀਰ ਜੀ ਕਿੰਨਾ ਕੁ ਪੈਸਾ ਕਮਾਇਆ ਜਾ ਸਕਦਾ ਇਹ ਚੀਜ਼ ਦੇ ਉੱਤੋਂ, ਜਾਂ ਸਾਨੂੰ ਪੈਸਾ ਕਿੱਦਾਂ ਆਊਗਾ, ਜਾਂ ਪੈਸੇ ਕਿੰਨੀ ਤਰੀਕ ਨੂੰ ਆਉਣਗੇ, ਅਸੀਂ ਕਿੰਨੇ ਪੈਸੇ ਕਮਾ ਸਕਦੇ ਹਾਂ। ਵੀ ਯਾਰ ਇਹ ਗੱਲਾਂ ਬਾਅਦ ਦੀਆਂ ਨੇ, ਤੁਸੀਂ ਕੰਮ ਤਾਂ ਸ਼ੁਰੂ ਕਰੋ। ਜਦੋਂ ਤੱਕ ਤੁਸੀਂ ਕੰਮ ਹੀ ਨਹੀਂ ਸ਼ੁਰੂ ਕੀਤਾ ਹੈਗਾ ਤਾਂ ਤੁਸੀਂ ਪੈਸੇ ਕਿੱਥੋਂ ਤੁਹਾਨੂੰ ਆ ਜਾਣਗੇ? ਸਭ ਤੋਂ ਪਹਿਲਾਂ ਕੰਮ ਆ ਸਾਡਾ ਵੀ ਅਸੀਂ ਕੰਮ ਸ਼ੁਰੂ ਕਰੀਏ। ਮੈਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਬਹੁਤ ਸਾਰੇ ਇਹੋ ਜਿਹੇ ਟੌਪਿਕ ਦੱਸੇ ਨੇ। ਦੇਖੋ ਵੀ ਜਿਹੜੀ ਪਹਿਲੀ ਗੱਲ ਆ, ਸਾਨੂੰ ਕੋਈ ਸਹੀ ਤਰੀਕੇ ਨਾਲ ਗਾਈਡ ਨਹੀਂ ਕਰਦਾ ਹੈਗਾ, ਕੋਈ ਨਹੀਂ ਕਰਦਾ ਹੈਗਾ। ਪੰਜਾਬ ਦੇ ਵਿੱਚ ਇਹੋ ਜਿਹੇ ਵਧੀਆ ਤੋਂ ਵਧੀਆ ਯੂਟਿਊਬਰ ਬੈਠੇ ਨੇ, ਜਿਹੜੇ ਮਤਲਬ ਵੀ ਬਹੁਤ ਹੀ ਵਧੀਆ ਅਰਨਿੰਗ ਕਰਦੇ ਪਏ ਨੇ। ਜਿਵੇਂ ਇਹੋ ਜਿਹੇ ਯੂਟਿਊਬਰਾਂ ਨੂੰ ਜਾਂਦਾ ਪੰਜਾਬ ਦੇ ਨੇ ਜਿਹੜੇ ਮਹੀਨੇ ਦੇ 5 ਤੋਂ ਲੈ ਕੇ 6 ਲੱਖ ਰੁਪਈਆ, 5 ਤੋਂ ਲੈ ਕੇ 6 ਲੱਖ ਰੁਪਈਆ ਉਹ ਮਹੀਨੇ ਦਾ ਕਮਾ ਰਹੇ ਨੇ। ਪਤਾ ਕਿੱਥੋਂ? ਇੱਕ YouTube ਹੋ ਗਿਆ, ਨੰਬਰ 2 ਹੋ ਗਈ ਫੇਸਬੁੱਕ ਹੋ ਗਈ, ਇੰਸਟਾਗ੍ਰਾਮ ਹੋ ਗਈ। ਇਹ ਤਿੰਨ ਚੀਜ਼ਾਂ ਤੋਂ, ਸਿਰਫ ਤਿੰਨ ਚੀਜ਼ਾਂ ਤੋਂ ਉਹ ਮਹੀਨੇ ਦੇ 5 ਤੋਂ 6 ਲੱਖ ਰੁਪਈਆ ਕਮਾ ਰਹੇ ਨੇ। ਬਸ ਗੱਲ ਕੀ ਆ, ਉਹ ਕਿਸੇ ਨੂੰ ਦੱਸ ਨਹੀਂ ਦੇ, ਕਿਸੇ ਨੂੰ ਵੀ ਨਹੀਂ ਦੱਸਦੇ ਵੇ। ਤੁਸੀਂ ਮੇਰੇ ਚੈਨਲ ਦੇ ਉੱਤੇ ਆ ਜਾਓ, ਮੇਰੇ ਚੈਨਲ ਤੇ ਸਾਰੀਆਂ ਵੀਡੀਓ ਦੇਖ ਲਓ। ਸਾਰੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਹੋਇਆ ਵਾ ਵੀ YouTube channel ਕਿਵੇਂ ਬਣਾਉਣਾ, Facebook page ਕਿਵੇਂ ਬਣਾਉਣਾ ਵਾ, ਤੇ ਤੁਹਾਨੂੰ ਇਹ ਵੀ ਦੱਸਿਆ ਹੋਇਆ ਵਾ ਵੀ YouTube channel ਬਣਾ ਕੇ ਤੁਸੀਂ ਕਿਹੜੇ-ਕਿਹੜੇ ਤਰੀਕਿਆਂ ਨਾਲ ਤੁਸੀਂ ਕੰਮ ਕਰਕੇ ਪੈਸੇ ਕਮਾ ਸਕਦੇ ਹੋ। ਬਹੁਤ ਸਾਰੀ ਇਹੋ ਜਿਹੀ ਵੀਡੀਓ ਦੱਸੇ ਨੇ ਵੀ ਇਹ ਨਹੀਂ ਹੈਗਾ ਵੀ ਤੁਸੀਂ ਸੋਚਣਾ ਵਾ ਵੀ ਯਾਰ ਮੈਂ ਕਿਹੜੇ 'ਚ ਮਤਲਬ ਵੀ ਚੀਜ਼ ਤੇ ਮਤਲਬ ਵੀ ਚੈਨਲ ਬਣਾਵਾਂ ਜਾਂ ਉਹ ਕਰਾਂ। ਤੁਹਾਨੂੰ ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਹੈਗੀ, ਤੁਹਾਨੂੰ ਮੈਂ ਪ੍ਰੋਪਰਲੀ ਸਹੀ ਤਰੀਕੇ ਨਾਲ ਤੁਹਾਨੂੰ ਮੈਂ ਗਾਈਡ ਕਰਦਾ ਪਿਆ ਵਾਂ। ਦੇਖੋ, ਗਾਈਡ ਕਰਨਾ, ਤੁਹਾਨੂੰ ਸਿਖਾਉਣਾ ਉਹ ਮੇਰਾ ਕੰਮ ਆ, ਅੱਗੇ ਸਿੱਖਣਾ ਨਹੀਂ ਸਿੱਖਣਾ ਉਹ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ। ਮੈਂ ਆਪਣੀ ਕਿਸੇ ਵੀ ਇਹੋ ਜਿਹੀ ਵੀਡੀਓ ਦੇ ਵਿੱਚ ਮਤਲਬ ਵੀ ਦੱਸਦਾ ਨਹੀਂ ਹੈਗਾ ਤੁਹਾਨੂੰ ਵੀ ਤੁਸੀਂ ਇੰਨੇ ਪੈਸੇ ਲਾਓ ਜਾਂ 10,000 ਲਾਓ, 5,000 ਲਾਓ ਜਾਂ 50,000 ਰੁਪਇਆ ਤੁਸੀਂ ਇਨਵੈਸਟ ਕਰੋ ਤੇ ਤੁਹਾਨੂੰ ਮਹੀਨੇ ਦੇ ਲੱਖ ਰੁਪਏ ਆਉਣਗੇ। ਮੈਂ ਤੁਹਾਨੂੰ ਉਹ ਵੀ ਨਹੀਂ ਦੱਸਦਾ ਹੈਗਾ। ਮੈਂ ਤੁਹਾਨੂੰ ਸਿਰਫ ਦੱਸਦਾ ਵੀ ਤੁਸੀਂ ਸਿਰਫ 0 ਰੁਪਿਆ, ਤੁਸੀਂ ਕੁਛ ਵੀ ਨਹੀਂ ਆਪਣੀ ਜੇਬ ਦੇ ਵਿੱਚੋਂ ਲਾਉਣਾ ਹੈਗਾ, ਸਿਰਫ 0 ਰੁਪਿਆ। ਤੁਹਾਡੇ ਕੋਲ ਸਿਰਫ ਇੱਕ ਐਂਡਰੋਇਡ ਫੋਨ ਹੋਣਾ ਚਾਹੀਦਾ, ਸਿਰਫ ਐਂਡਰੋਇਡ ਫੋਨ ਦੇ ਉੱਤੇ ਹੀ ਤੁਸੀਂ ਕੰਮ ਕਰਨਾ ਵਾ। ਵੀ ਬਿਜ਼ਨਸ ਵੀ ਤੁਹਾਨੂੰ ਮੈਂ ਦੱਸਦਾ ਪਿਆ ਵਾਂ ਤੁਸੀਂ ਕਿਹੜੇ ਕਿਹੜੇ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਵਾ, ਤੁਸੀਂ ਫਿਰ ਵੀ ਨਹੀਂ ਕਰਦੇ ਹੈਗੇ। ਯਾਰ ਤੁਸੀਂ ਐਕਸ਼ਨ ਤਾਂ ਲਓ ਨਾ, ਤੁਸੀਂ ਕੰਮ ਤਾਂ ਸ਼ੁਰੂ ਕਰੋ, ਪੇਮੈਂਟ ਤਾਂ ਤੁਹਾਨੂੰ ਆਊਗੀ, ਉਹਦੀ ਟੈਨਸ਼ਨ ਨਾ ਲਓ। ਉਹ ਮੈਂ ਤੁਹਾਨੂੰ ਪ੍ਰੋਪਰਲੀ ਗਾਈਡ ਕਰੀ ਜਾ ਰਿਹਾ ਵਾਂ ਵੀ ਤੁਹਾਨੂੰ ਕਿਵੇਂ ਤੁਹਾਡੇ ਬੈਂਕ ਦੇ ਵਿੱਚ ਪੈਸੇ ਆਉਣਗੇ ਜਾਂ ਕਿੱਦਾਂ ਆਉਂਦੇ ਆ, ਕਿੰਨੀ ਤਰੀਕ ਨੂੰ ਆਉਂਦੇ ਆ ਜਾਂ ਕਿੰਨੇ ਆਉਣਗੇ। ਉਹ ਪ੍ਰੋਪਰਲੀ ਮੈਂ ਤੁਹਾਨੂੰ ਵੀਡੀਓ ਬਣਾ ਬਣਾ ਕੇ ਦੱਸ ਰਿਹਾ ਵਾਂ। ਬਿਜ਼ਨਸ ਦੇ ਆਈਡੀਆ ਵੀ ਦੱਸਦਾ ਪਿਆ ਵੀ ਤੁਸੀਂ ਇਹ ਬਿਜ਼ਨਸ ਦਾ ਆਈਡੀਆ ਚਲਾ ਲਓ ਜਾਂ ਆਪਣੇ YouTube channel ਇਹਦੇ ਦੇ ਟੌਪਿਕ 'ਤੇ ਵੀਡੀਓ ਬਣਾ ਬਣਾ ਕੇ ਪਾਓ, ਇਸ ਤੋਂ ਤੁਹਾਨੂੰ ਵਧੀਆ ਕਮਾਈ ਹੋ ਜੂਗੀ। ਤੁਸੀਂ ਫਿਰ ਵੀ ਨਹੀਂ ਕੰਮ ਕਰਦੇ ਗੇ। ਤੁਸੀਂ ਯਾਰ ਇੱਕ ਵਾਰ ਕੰਮ ਕਰਨ ਤਾਂ ਸ਼ੁਰੂ ਕਰੋ ਨਾ। ਤੁਸੀਂ ਜਲਦੀ ਤੋਂ ਜਲਦੀ, ਤੁਸੀਂ ਇਹ ਨਾ ਸੋਚੋ ਵੀ ਯਾਰ ਮੈਂ ਕੱਲ੍ਹ ਕਰ ਲਾਂਗਾ, ਬਹਾਨੇ ਨਾ ਬਣਾਓ। ਬਹਾਨੇ ਬਣਾਉਣੇ ਤੁਸੀਂ ਅੱਜ ਹੀ ਬੰਦ ਕਰ ਦਿਓ। ਤੁਸੀਂ ਅੱਜ ਹੀ ਸੋਚ ਲਓ, ਜੇ ਤੁਸੀਂ ਮੇਰੀ ਆਹ ਵੀਡੀਓ ਅੱਜ ਦੇਖਦੇ ਪਏ ਹੋ ਨਾ, ਤਾਂ ਤੁਸੀਂ ਆਪਣੇ ਆਪ ਨਾਲ ਇੱਕ ਵਾਅਦਾ ਕਰੋ ਵੀ ਯਾਰ ਮੈਂ ਵਾਅਦਾ ਕਰਦਾ, ਮੈਂ ਕਦੇ ਬਹਾਨਾ ਨਹੀਂ ਬਣਾਊਂਗਾ, ਇਹ ਚੀਜ਼ ਮੈਂ ਕਰਨੀ ਹੀ ਕਰਨੀ ਆ। ਤੁਹਾਡਾ ਸਿਰਫ ਇੱਕ ਐਮ ਹੋਣਾ ਚਾਹੀਦਾ। ਦੇਖੋ, ਅੱਜ ਦੀ ਡੇਟ ਦੇ ਵਿੱਚ ਹਰ ਇੱਕ ਬੰਦੇ ਨੂੰ ਯਾਰ ਪੈਸਿਆਂ ਦੀ ਲੋੜ ਆ, ਚਾਹੇ ਜੋ ਮਰਜ਼ੀ ਬੰਦਾ ਕਹੀ ਜਾਵੇ, ਹਰ ਇੱਕ ਬੰਦੇ ਨੂੰ ਪੈਸਿਆਂ ਦੀ ਲੋੜ ਹੈਗੀ ਹੀ ਹੈਗੀ ਆ। ਪੈਸਾ ਤੋਂ ਬਿਨਾਂ ਕਿਸੇ ਦੀ ਗੱਡੀ ਨਹੀਂ ਚੱਲਦੀ ਹੈਗੀ, ਠੀਕ ਆ। ਇਸ ਲਈ ਦੇਖੋ, ਤੁਸੀਂ ਆਪਣਾ ਇੱਕ ਐਮ ਬਣਾ ਲਓ, 2024 ਦੇ ਵਿੱਚ ਮੈਂ ਕਰੋੜਪਤੀ ਬਣਨਾ, ਬਸ ਤੁਸੀਂ ਆਪਣਾ ਇਹ ਐਮ ਰੱਖ ਲਓ। ਦੇਖੋ, ਤੁਹਾਨੂੰ ਪਹਿਲਾਂ ਜਾਂ ਹੁਣ ਪੰਜਾਬੀ ਦੇ ਵਿੱਚ ਤੁਹਾਨੂੰ ਕੋਈ ਵੀ ਸਹੀ ਤਰੀਕੇ ਨਾਲ ਗਾਈਡ ਨਹੀਂ ਕਰੇਗਾ ਵੀ ਤੁਸੀਂ ਆਹ ਚੈਨਲ ਬਣਾ ਲਓ, ਤੁਹਾਨੂੰ ਇੱਦਾਂ ਪੈਸੇ ਆਉਣਗੇ। ਉਹ ਸਹੀ ਤਰੀਕੇ ਨਾਲ ਮੈਂ ਤੁਹਾਨੂੰ ਗਾਈਡ ਕਰਾਂਗਾ, ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਾਰਾ ਸਮਝਾਉਂਦਾ ਰਹਾਂਗਾ ਤੁਸੀਂ ਕੀ ਸਟੈਪ ਬਾਈ ਸਟੈਪ ਕੀ ਕਰਨਾ ਵਾ। ਤੁਸੀਂ ਬਸ ਅੱਜ ਤੋਂ ਹੀ ਸੋਚ ਲਓ ਵੀ ਮੈਂ 2024 ਦੇ ਵਿੱਚ, ਹਜੇ 2024 ਸ਼ੁਰੂ ਹੀ ਹੋਇਆ ਵਾ, ਹਜੇ ਫਰਵਰੀ ਚੱਲਦਾ ਪਿਆ ਵਾ, ਹਨਾ, 10 ਮਹੀਨੇ ਪਏ, 10 ਮਹੀਨੇ, 10 ਮਹੀਨੇ ਬਹੁਤ ਹੁੰਦੇ ਨੇ, ਬਹੁਤ ਜ਼ਿਆਦਾ ਨੇ। ਤੁਸੀਂ ਬਸ ਆਪਣਾ ਐਮ ਬਣਾ ਲਓ ਵੀ ਯਾਰ ਮੈਂ ਕਰੋੜਪਤੀ ਬਣਨਾ। ਆਪਣੇ ਮੋਬਾਈਲ ਫੋਨ ਦੇ ਉੱਤੇ ਵੀ ਜਿਹੜੀ ਤੁਸੀਂ ਇੱਕ ਪਿਕਚਰ ਲੱਗਦੀ ਆ ਨਾ, ਜਿਹਨੂੰ ਆਪਾਂ ਡੈਸਕਟੋਪ ਪਿਕਚਰ ਕਹਿ ਦਿੰਦੇ ਆ, ਉਹ ਵੀ ਤੁਸੀਂ ਕਰੋੜਪਤੀ ਵਾਲੀ ਲਾਓ, ਪੈਸਿਆਂ ਦੀ ਲਾਓ। ਆਪਣੇ ਕਮਰੇ ਦੇ ਵਿੱਚ ਵੀ ਇੱਕ ਡਾਲਰਾਂ ਦੀ ਫੋਟੋ ਲਿਆਓ, ਸਾਲੀ ਉਹ ਲਿਆ ਕੇ ਲਾ ਦਿਓ।
ਜਦ ਵੀ ਤੁਹਾਡਾ ਧਿਆਨ ਜਾਵੇ ਡਾਲਰਾਂ ਵੱਲ ਜਾਵੇ ਜਾਂ ਤੁਹਾਨੂੰ ਯਾਦ ਹੁੰਦਾ ਰਹੇ, ਤੁਹਾਡੇ ਦਿਮਾਗ ਨੂੰ ਇੰਡੀਕੇਟਰ ਮਿਲਦਾ ਰਹੇ, ਯਾਰ ਮੈਂ 2024 ਦੇ ਵਿੱਚ ਕਰੋੜਪਤੀ ਬਣਨਾ, ਕਰੋੜਪਤੀ ਬਣਨਾ, ਕਰੋੜਪਤੀ ਬਣਨਾ। ਜਦੋਂ ਤੁਸੀਂ ਇਹ ਚੀਜ਼ ਦਿਮਾਗ ਦੇ ਵਿੱਚ ਬਿਠਾ ਲਓਗੇ ਨਾ, ਤਾਂ ਤੁਹਾਨੂੰ ਦੁਨੀਆ ਦੀ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਤੁਹਾਨੂੰ ਕਰੋੜਪਤੀ ਬਣਨ ਤੋਂ ਤੁਹਾਨੂੰ ਰੋਕ ਸਕੇ। ਸੋ ਤੁਸੀਂ ਜਲਦੀ ਤੋਂ ਜਲਦੀ ਐਕਸ਼ਨ ਲਓ। ਮੇਰੇ YouTube channel ਦੇ ਉੱਤੇ ਬਹੁਤ ਇਹੋ ਜਿਹੇ ਮੈਂ ਆਈਡੀਏ ਪਾਏ ਹੋਏ ਨੇ, ਤੁਹਾਨੂੰ ਦੱਸਿਆ ਹੋਇਆ ਵਾ ਵੀ ਤੁਸੀਂ ਮਤਲਬ ਵੀ ਇਸ ਟੋਪਿਕ ਦੇ ਉੱਤੇ ਕੰਮ ਕਰ ਲਓ, ਤੁਹਾਨੂੰ ਪੈਸੇ ਹੋਣਗੇ, ਇਸ ਟੋਪਿਕ ਦੇ ਉੱਤੇ ਕਰ ਲਓ, ਫੇਸਬੁੱਕ 'ਤੇ ਇੱਦਾਂ ਬਣਾ ਲਓ, ਸਾਰਾ ਕੁਛ ਤੁਹਾਨੂੰ ਪ੍ਰੋਪਰਲੀ ਡਿਟੇਲ ਦੇ ਵਿੱਚ ਦੱਸਿਆ ਹੋਇਆ ਵਾ। ਤੁਸੀਂ ਇੱਕ ਵਾਰੀ ਮੇਰੇ ਚੈਨਲ 'ਤੇ ਜਾਓ ਅਤੇ ਤੁਸੀਂ ਜਾ ਕੇ ਸਾਰੀ ਵੀਡੀਓ ਦੇਖੋ, ਤੁਹਾਨੂੰ ਸਾਰਾ ਸਹੀ ਤਰੀਕੇ ਨਾਲ ਤੁਹਾਨੂੰ ਪਤਾ ਲੱਗ ਜਾਏਗਾ। ਮੈਂ ਤੁਹਾਨੂੰ ਇੱਥੋਂ ਤੱਕ ਵੀ ਕਿਹਾ ਹੋਇਆ ਵਾ, ਤੁਸੀਂ ਕੋਈ ਵੀ ਯੂਟਿਊਬਰ ਦੇਖ ਲਓ, ਜਾਂ ਫਿਰ ਉਹ ਹਿੰਦੀ ਦੇ ਵਿੱਚ ਵੀਡੀਓ ਬਣਾਉਂਦਾ ਜਾਂ ਅੰਗਰੇਜ਼ੀ ਦੇ ਵਿੱਚ ਬਣਾਉਂਦਾ, ਅਗਰ ਕੋਈ ਪੰਜਾਬੀ ਦੇ ਵਿੱਚ ਬਣਾਉਂਦਾ ਵੀ ਆ ਤਾਂ ਤੁਸੀਂ ਇਹ ਚੀਜ਼ ਦੇਖ ਲਓ, ਕੋਈ ਵੀ ਆਪਣਾ ਫੋਨ ਨੰਬਰ ਨਹੀਂ ਦਿੰਦਾ ਹੈਗਾ। ਜੇ ਇੱਥੋਂ ਤੱਕ ਕਿ ਮੈਂ ਤੁਹਾਨੂੰ ਆਪਣਾ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਵਾ, ਤੁਸੀਂ ਮੈਨੂੰ ਐਨੀ ਟਾਈਮ ਜਦੋਂ ਮਰਜ਼ੀ ਕਾਲ ਕਰਕੇ ਤੁਸੀਂ ਮੈਨੂੰ ਪੁੱਛ ਲਓ, ਜਿੱਥੇ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਜਿੱਥੇ ਤੁਹਾਨੂੰ ਕੁਝ ਵੀ ਸਮਝ ਨਹੀਂ ਆ ਰਿਹਾ, ਤੁਸੀਂ ਮੈਨੂੰ ਕਦੋਂ ਵੀ 24 ਘੰਟੇ ਦੇ ਵਿੱਚ ਜਾਂ ਜਦੋਂ ਮਰਜ਼ੀ, ਦਿਨ ਰਾਤ ਕੋਈ ਚੱਕਰ ਨਹੀਂ ਹੈਗਾ, ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰ ਲਓ, ਮੈਂ ਤੁਹਾਡੇ ਨਾਲ ਗੱਲ ਕਰਦਾ ਹੀ ਕਰਦਾ ਵਾਂ। ਮੈਂ ਤੁਹਾਨੂੰ ਆਪਣਾ ਨੰਬਰ ਵੀ ਦਿੱਤਾ ਹੋਇਆ ਵਾ। ਬਸ ਤੁਸੀਂ ਕੀ ਆ, ਤੁਸੀਂ ਐਕਸ਼ਨ ਹੀ ਨਹੀਂ ਲੈਂਦੇ ਹੈਗੇ, ਕੰਮ ਹੀ ਨਹੀਂ ਕਰਦੇ ਹੈਗੇ, ਸੋਚਦੇ ਰਹਿੰਦੇ ਹੋ। ਸੋਚ ਸੋਚ ਦੇ ਵਿੱਚ ਤੁਸੀਂ 2023 ਕੱਢਤਾ, ਸੋਚ ਸੋਚ ਕੇ 2000 ਤੁਸੀਂ 24 ਵੀ ਕੱਢ ਦੇਣਾ ਵਾ। ਸੋ ਇਸ ਕਰਕੇ ਕਿਰਪਾ ਕਰਕੇ ਸੋਚਣਾ ਬੰਦ ਕਰੋ, ਆਪਣਾ ਚੁੱਪਚਾਪ ਕਰਕੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿਓ। YouTube, Facebook ਦੇ ਉੱਤੇ ਇਹਦੇ ਉੱਤੋਂ ਬਹੁਤ ਹੀ ਕਮਾਈ ਆ, ਬਹੁਤ ਹੀ ਜ਼ਿਆਦਾ ਕਮਾਈ ਆ। ਅਗਰ ਤੁਸੀਂ ਅੱਜ ਤੋਂ ਹੀ, ਜੇ ਮੇਰੀ ਵੀਡੀਓ ਤੁਸੀਂ ਅੱਜ ਦੇਖ ਰਹੇ ਹੋ ਨਾ, ਤੁਸੀਂ ਅੱਜ ਤੋਂ ਹੁਣ ਤੋਂ ਹੀ ਤੁਸੀਂ ਕੰਮ ਕਰਨਾ ਸ਼ੁਰੂ ਕਰਤਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ 2024 ਦੇ ਵਿੱਚ ਨਾ ਤੁਸੀਂ ਕਰੋੜਪਤੀ ਹੋਵੋਗੇ, ਕਰੋੜਪਤੀ। ਜੋ ਤੁਹਾਡੇ ਸੁਪਨੇ ਆ ਨਾ, ਤੁਹਾਡੇ ਸਾਰੇ ਸੁਪਨੇ ਪੂਰੇ ਹੋਣਗੇ। ਜਿਹੜੀ ਵੀ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ, ਜਿਵੇਂ ਦਾ ਤੁਸੀਂ ਘਰ ਬਣਾਉਣਾ ਚਾਹੁੰਦੇ ਹੋ, ਜੋ ਵੀ ਤੁਸੀਂ ਸੋਚਿਆ ਹੋਇਆ ਵਾ, ਜਿੱਥੇ ਵੀ ਤੁਸੀਂ ਘੁੰਮਣਾ ਚਾਹੁੰਦੇ ਹੋ, ਤੁਸੀਂ 101% ਉਹ ਚੀਜ਼ ਤੁਸੀਂ ਕਰ ਲਓਗੇ। ਬਸ ਕੀ ਆ, ਐਕਸ਼ਨ ਲਵੋ, ਕੰਮ ਕਰਨਾ ਸ਼ੁਰੂ ਕਰੋ ਜੀ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਗਾਈਡ ਕਰਦਾ ਵਾਂ, ਤੁਹਾਨੂੰ ਸਮਝਾਉਂਦਾ ਵਾਂ ਕੱਲੀ ਕੱਲੀ ਡਿਟੇਲ ਦੇ ਵਿੱਚ, ਤੁਹਾਨੂੰ ਇਸ ਤਰ੍ਹਾਂ ਦਾ ਕੋਈ ਵੀ ਬੰਦਾ, ਤੁਹਾਨੂੰ ਕੋਈ ਵੀ ਨਹੀਂ, ਸਕੂਲ ਦਾ ਟੀਚਰ ਆ ਨਾ ਜਿਹੜਾ, ਸਕੂਲ ਦਾ ਟੀਚਰ ਵੀ ਨਹੀਂ ਤੁਹਾਨੂੰ ਸਮਝਾਏਗਾ। ਯੂਟਿਊਬਰਾਂ ਦੀ ਤਾਂ ਆਪਾਂ ਗੱਲ ਹੀ ਛੱਡ ਦਈਏ। ਯੂਟਿਊਬਰਾਂ ਦੇਖੋ, ਮੈਂ ਇਹੋ ਜਿਹੇ ਯੂਟਿਊਬਰ ਦੇਖੇ ਨੇ ਜਿਹੜੇ ਬਹੁਤ ਵਧੀਆ ਇਨਕਮ ਕਰਦੇ ਨੇ, ਬਟ ਕੀ ਆ, ਉਹ ਸਾਲੇ ਦੱਸਦੇ ਨਹੀਂ ਹੈਗੇ। ਉਹਨਾਂ ਨੂੰ ਇਹ ਆ ਵੀ ਯਾਰ ਜੇ ਮੈਂ ਇਹਨਾਂ ਨੂੰ ਦੱਸਤਾ ਕਿਤੇ ਇਹ ਨਾ ਪੈਸੇ ਕਮਾਉਣੇ ਸ਼ੁਰੂ ਕਰ ਦੇਣ। ਯਾਰ ਬੰਦਾ ਉਹਨਾਂ ਨੂੰ ਪੁੱਛੇ ਵੀ ਤੁਸੀਂ ਆਪਣੀ ਜੇਬ ਦੇ ਵਿੱਚੋਂ ਪੈਸੇ ਦੇਣੇ ਆ, ਤੁਸੀਂ ਅਗਲੇ ਨੂੰ ਸਕਿੱਲ ਬਾਰੇ ਤਾਂ ਦੱਸੋ ਨਾ, ਤੁਸੀਂ ਸਕਿੱਲ ਬਾਰੇ ਦੱਸੋ, ਅਗਲੇ ਕੰਮ ਕਰਨ, ਉਹ ਪੈਸੇ ਕਮਾਉਣ ਨਾ ਕਮਾਉਣ, ਇਹ ਉਹਨਾਂ ਦੀ ਕਿਸਮਤ 'ਤੇ ਡਿਪੈਂਡ ਕਰਦਾ ਵਾ। ਸੋ ਇਸ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਪਲੀਜ਼ ਅੱਜ ਤੋਂ ਹੀ ਕੰਮ ਸ਼ੁਰੂ ਕਰ ਦਿਓ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤੁਹਾਨੂੰ ਪ੍ਰੋਬਲਮ ਆ ਰਹੀ ਆ, ਤਾਂ ਤੁਸੀਂ ਮੈਨੂੰ ਐਨੀ ਟਾਈਮ, ਤੁਸੀਂ ਮੈਨੂੰ ਜਦੋਂ ਮਰਜ਼ੀ, ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦੇ ਹੋ, ਕਿਵੇਂ ਕਰਨਾ ਚਾਹੁੰਦੇ ਹੋ। ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੇਰੇ YouTube channel ਦੇ ਉੱਤੇ ਸਾਰੀਆਂ ਵੀਡੀਓ ਜਿਹੜੀਆਂ ਪਈਆਂ ਨੇ 20-25, ਉਹ ਵੀਡੀਓ ਨੂੰ ਤੁਸੀਂ ਵਾਚ ਕਰੋ, ਤੁਹਾਨੂੰ ਪ੍ਰੋਪਰਲੀ ਹੀ ਪਤਾ ਲੱਗ ਜਾਏਗਾ।
ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਆਪਣੇ ਚੈਨਲ ਦੇ ਉੱਤੇ ਇਹੋ ਜਿਹੇ ਟੋਪਿਕਾਂ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਉਂਦਾ ਰਹਿੰਦਾ ਵਾਂ, ਜਿਹਦੇ ਨਾਲ ਤੁਸੀਂ ਕੰਮ ਕਰਕੇ ਤੁਸੀਂ ਘਰ ਦੇ ਵਿੱਚ ਬੈਠੇ ਹੀ ਤੁਸੀਂ ਮਹੀਨੇ ਦੇ 2-3 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਸੋ ਇਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸ਼ੇਅਰ ਕਰਨੀ ਚਾਹੁੰਦਾ ਜੀ। ਮੈਂ ਬਹੁਤ ਹੀ ਜਲਦੀ ਜਲੰਧਰ ਸ਼ਹਿਰ ਦੇ ਵਿੱਚ ਆਪਣੀ ਲਾਈਵ ਵਰਕਸ਼ਾਪ ਆ ਜਿਹੜੀ ਉਹ ਸ਼ੁਰੂ ਕਰਨ ਜਾ ਰਿਹਾ ਵਾਂ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣੀ ਸੀਟ ਤੁਸੀਂ ਬੁੱਕ ਕਰਵਾ ਲਓ ਜੀ, ਕਿਉਂਕਿ ਜਿਹੜੀ ਮੇਰੀ ਲਾਈਵ ਵਰਕਸ਼ਾਪ ਹੁੰਦੀ ਆ ਉਹਦੇ ਵਿੱਚ ਮੈਂ ਜਿਹੜੀਆਂ ਸੀਟਾਂ ਹੁੰਦੀਆਂ ਨੇ ਉਹ ਬਸ 30 ਤੋਂ ਲੈ ਕੇ 40 ਬੰਦੇ ਹੀ ਉਹਦੇ ਵਿੱਚ ਹੁੰਦੇ ਨੇ, ਕਿਉਂਕਿ 30 ਤੋਂ 40 ਬੰਦਿਆਂ ਨੂੰ ਸਮਝਾਉਣਾ ਉਹਨਾਂ ਨੂੰ ਬਹੁਤ ਹੀ ਆਸਾਨ ਹੁੰਦਾ ਵਾ, ਕਿਉਂਕਿ ਜਿਹੜਾ ਸਾਡਾ ਸਮਾਂ ਹੁੰਦਾ ਉਹ ਸਿਰਫ 2 ਘੰਟੇ ਦਾ ਹੁੰਦਾ ਵਾ। 2 ਘੰਟਿਆਂ ਦੇ ਵਿੱਚ ਸਿਰਫ 30 ਤੋਂ 40 ਬੰਦਿਆਂ ਨੂੰ ਹੀ ਸਮਝਾਇਆ ਜਾ ਸਕਦਾ ਵਾ। ਅਗਰ ਬੰਦੇ ਵੱਧ ਗਏ ਤਾਂ ਟਾਈਮ ਬਹੁਤ ਹੀ ਜ਼ਿਆਦਾ ਚਲਿਆ ਜਾਂਦਾ ਵਾ। ਅਗਰ ਤੁਸੀਂ ਮੇਰੀ ਉਹ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਹਾਡੀ ਜ਼ਿੰਦਗੀ ਬਦਲ ਜੇਗੀ। 2024 ਦੇ ਵਿੱਚ ਤੁਸੀਂ ਕਰੋੜਪਤੀ ਬਣੋਗੇ ਹੀ ਬਣੋਗੇ, ਕਿਉਂਕਿ ਮੈਂ ਆਪਣੀ ਵਰਕਸ਼ਾਪ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੇ ਟੋਪਿਕਾਂ ਦੇ ਬਾਰੇ ਦੱਸਦਾ ਵਾਂ। ਅਗਰ ਤੁਸੀਂ ਉਸ ਟੋਪਿਕਾਂ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਬਹੁਤ ਵਧੀਆ ਤੁਸੀਂ ਇਨਕਮ ਕਰਨੀ ਤੁਸੀਂ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।